ਪਿਛਲੇ ਕਾਫੀ ਦਿਨਾਂ ਤੋਂ ਪੰਜਾਬ ਵਿੱਚ ਹੋ ਰਹੀ ਬਾਰਿਸ਼ ਕਾਰਨ ਹਲਕਾ ਮਜੀਠਾ ਦੇ ਪਿੰਡ ਤਲਵੰਡੀ ਖੁਮਣ ਵਿਖੇ ਗਰੀਬ ਲੋਕਾਂ ਦੇ ਘਰਾਂ ਵਿੱਚ ਵੜਿਆ ਪਾਣੀ। ਕਈਆਂ ਦੇ ਕੋਠਿਆਂ ਦੀਆਂ ਛੱਤਾਂ ਡਿੱਗੀਆਂ। ਪਿੰਡ ਦੇ ਸਰਪੰਚ ਰਘਬੀਰ ਸਿੰਘ ਸੰਧੂ ਦੇ ਮੌਜੂਦਾ ਪੰਚਾਇਤ ਵੱਲੋਂ ਗਰੀਬ ਲੋਕਾਂ ਦੀ ਬਾਂਹ ਫੜਨ ਲਈ ਰਾਸ਼ਨ ਵੰਡਿਆ ਗਿਆ। ਤੁਰੰਤ ਤਹਿਸੀਲ ਮਜੀਠਾ ਨਾਲ ਸੰਪਰਕ ਕੀਤਾ ਤੇ ਮੌਕੇ ਤੇ ਐਸਡੀਐਮ ਮਜੀਠਾ, ਤਹਿਸੀਲਦਾਰ ਸ਼ੀਸ਼ਪਾਲ ਮਜੀਠਾ ਮੌਕੇ ਤੇ ਪਹੁੰਚੇ। ਲੋੜਵੰਦ ਪਰਿਵਾਰਾਂ ਨੂੰ ਸਰਪੰਚ ਰਘਬੀਰ ਸਿੰਘ ਸੰਧੂ ਨੇ ਸੱਤਰ ਲੋੜਵੰਦ ਪਰਿਵਾਰਾਂ ਨੂੰ ਤਰਪਾਲਾਂ ਵੰਡੀਆਂ ਗਈਆਂ। ਇਸ ਮੌਕੇ ਲੋਕਾਂ ਵੱਲੋਂ ਸਰਪੰਚ ਰਘਬੀਰ ਸਿੰਘ ਸੰਧੂ ਦੇ ਤਹਿਸੀਲਦਾਰ ਸ਼ੀਸ਼ਪਾਲ ਦੇ ਹੋਰ ਸਹਿਯੋਗੀ ਸੱਜਣਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ। ਇਸ ਮੌਕੇ ਮੈਂਬਰ ਪ੍ਰਧਾਨ ਰਜਿੰਦਰ ਸਿੰਘ, ਬਾਬਾ ਜਗਜੀਵਨ ਸਿੰਘ, ਮਨਪ੍ਰੀਤ ਸਿੰਘ ਸੰਧੂ, ਜੋਗਿੰਦਰ ਸਿੰਘ ਰੰਧਾਵਾ, ਗੁਰਲਾਲ ਸਿੰਘ, ਰਣਜੀਤ ਸਿੰਘ ਫੌਜੀ, ਸੂਬੇਦਾਰ ਨਾਨਕ ਸਿੰਘ, ਸੁਖਵਿੰਦਰ ਸਿੰਘ ਸਮੇਤ ਹੋਰ ਪਿੰਡ ਦੇ ਵਾਸੀ ਹਾਜ਼ਰ ਸਨ। ਨਛੱਤਰ ਪੰਧੇਰ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, Chawinda Devi.
ਹਾਂਜੀ ਬਾਬਾ ਜੀ, ਅੱਜ ਲੋਕਾਂ ਨੂੰ ਤਰਪਾਲਾਂ ਤੇ ਰਾਸ਼ਨ ਵੰਡਿਆ ਜਾ ਰਿਹਾ, ਕੀ ਕਹਿਣਾ ਚਾਹੁੰਦੇ?
ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਮਜੀਠਾ ਦਾ ਪ੍ਰਧਾਨ ਬਾਬਾ ਜਗਜੀਵਨ ਸਿੰਘ ਬੋਲਦਾ। ਜੋ ਅੱਜ ਤਰਪਾਲਾਂ ਤੇ ਰਾਸ਼ਨ ਵੰਡਿਆ ਗਿਆ, ਉਹ ਤਲਵੰਡੀ ਖੁੰਮਣ ਦੀ ਸਮੁੱਚੀ ਪੰਚਾਇਤ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ, ਜੋ ਕਿ ਗਰੀਬ ਲੋਕਾਂ ਦੇ ਵਿਚਾਰਿਆਂ ਦੇ ਘਰਾਂ ਦੇ ਵਿੱਚ ਪਾਣੀ ਵੜ ਗਿਆ ਸੀ, ਛੱਤਾਂ ਚੋਣ ਲੱਗ ਗਈਆਂ ਸੀ, ਦਿਹਾੜੀਦਾਰ ਕੋ ਦਿਹਾੜੀ ਨਹੀਂ ਜਾਇਆ ਗਿਆ, ਬਹੁਤ ਔਖਾ ਹੋਇਆ ਪਿਆ ਸੀ। ਤੁਸੀਂ ਵੇਖ ਰਹੇ ਲਗਾਤਾਰ ਬਾਰਿਸ਼ ਦੇ ਕਾਰਨ। ਸੋ ਮੈਂ ਪੰਚਾਇਤ ਦਾ ਤੇ ਸਮੁੱਚੇ ਹੋਰ ਵੀਰਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਇਹਦੇ ਵਿੱਚ ਸਹਿਯੋਗ ਕੀਤਾ, ਤੇ ਇਦਾਂ ਦੇ ਉਪਰਾਲੇ ਵਾਸਤੇ ਮੈਂ ਹੋਰ ਵੀ ਪਿੰਡ ਦੇ ਜਿਹੜੇ ਸਾਡੇ ਸੱਜਣ ਆ, ਉਹਨਾਂ ਨੂੰ ਵੀ ਕਹਿੰਦਾ ਕਿ ਇਹੋ ਜਿਹਾ ਉਪਰਾਲਾ ਕਰਕੇ ਆਪਣੀ ਜੇਬ ਖੁੱਲ੍ਹੇ ਦਿਲ ਨਾਲ ਖੋਲ੍ਹ ਕੇ ਗਰੀਬ ਦੇ ਮੂੰਹ ਦੇ ਵਿੱਚ ਜਿਹੜਾ ਵਾ ਉਹ ਆਪਾਂ ਪਾਈਏ, ਤਾਂ ਜੋ ਸਾਡਾ ਦਿੱਤਾ ਹੋਇਆ ਦਾਨ ਜਿਹੜਾ ਵਾ ਉਹ ਪਰਮਾਤਮਾ ਦੇ ਲੇਖੇ ਲੱਗ ਸਕੇ।
ਹਾਂਜੀ ਸਰਪੰਚ ਜੀ, ਅੱਜ ਤਰਪਾਲਾਂ ਤੇ ਰਾਸ਼ਨ ਵੰਡਿਆ ਗਿਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਂ ਜੀ ਰਘਬੀਰ ਸਿੰਘ, ਪਿੰਡ ਤਲਵੰਡੀ ਖੁੰਮਣ, ਬਲਾਕ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ ਜੀ। ਸਾਡੇ ਪਿੰਡ ਦੇ ਵਿੱਚ ਕੁਝ ਘਰਾਂ 'ਚ ਰਾਤੀ ਬਰਸਾਤ ਕਰਕੇ ਜ਼ਿਆਦਾ ਪਾਣੀ ਆ ਗਿਆ ਸੀ ਜੀ। ਉਹਨਾਂ ਘਰਾਂ ਵਾਸਤੇ ਜੀ, ਇੱਕ ਜਿਹਨਾਂ ਦੇ ਮਕਾਨ ਚੋਰ ਸੀ, ਉਹਨਾਂ ਵਾਸਤੇ ਸੱਠ ਤੋਂ ਪੈਂਹਠ ਤਰਪਾਲਾਂ ਵੰਡੀਆਂ ਗਈਆਂ ਪੰਚਾਇਤ ਵੱਲੋਂ ਜੀ, ਔਰ ਘੱਟੋ ਘੱਟ ਸੱਤਰ ਤੋਂ ਅੱਸੀ ਰਾਸ਼ਨ ਦੇ ਘਟਾ ਦਿੱਤੇ ਗਏ ਲੋਕਾਂ ਦੇ ਵੰਡੇ ਗਏ ਜੀ। ਜਿਨ੍ਹਾਂ ਨੂੰ ਰਾਸ਼ਨ ਦੀ ਲੋੜ ਰਾਸ਼ਨ ਭੇਜਿਆ ਗਿਆ, ਜਿਹਨਾਂ ਨੂੰ ਤਰਪਾਲ ਤਰਪਾਲ ਭੇਜੀ ਗਈ ਜੀ। ਔਰ ਪੰਚਾਇਤ ਦੇ ਇਸ ਉਦਮ ਸਦਕਾ ਜੀ ਘੱਟੋ ਘੱਟ ਕੋਈ ਸੱਤਰ ਅੱਸੀ ਘਰਾਂ ਨੂੰ ਆਪਾਂ ਰਾਸ਼ਨ ਔਰ ਤਰਪਾਲਾਂ ਪ੍ਰੋਵਾਈਡ ਕਰ ਕਰਾ ਚੁੱਕੇ ਹਾਂ ਜੀ, ਤਾਂ ਜੋ ਲੋਕਾਂ ਦਾ ਬਰਸਾਤ ਕਰਕੇ ਕੋਈ ਨੁਕਸਾਨ ਨਾ ਹੋਵੇ, ਕਿਉਂਕਿ ਬਰਸਾਤ ਬਹੁਤ ਜ਼ਿਆਦਾ ਪੈ ਰਹੀ ਹੈ ਜੀ।
ਤੇ ਇਹ ਕਿੰਨੇ ਕੁ ਘਰਾਂ ਨੂੰ ਪ੍ਰੋਬਲਮ ਆਈ ਹੈ ਜਿਹੜੀ ਪਾਣੀ ਘਰਾਂ 'ਚ ਵੜਨ ਨਾਲ?
ਇਹ ਜਿਹੜੀ ਜ਼ਿਆਦਾ ਪ੍ਰੋਬਲਮ ਉਹ ਤਾਂ ਦਸ ਬਾਰਾਂ ਘਰ ਹੈ ਜੀ, ਅਤੇ ਬਾਕੀ ਵੀਹ ਪੱਚੀ ਘਰ ਹੋਰ ਨੇ ਜਿਹਨਾਂ ਘਰ ਮਕਾਨ ਘਰਾਂ ਦੇ ਵਿਹੜੇ ਪਾਣੀ ਜਾ ਵੜਿਆ ਜੀ ਜਾਂ ਘਰ ਚੋਰ ਨੇ। ਮਤਲਬ ਤਕਰੀਬਨ ਤੀਹ ਪੈਂਤੀ ਘਰ ਹੈਗੇ ਨੇ ਜਿੱਥੇ ਮਤਲਬ ਜ਼ਿਆਦਾ ਮੁਸ਼ਕਲ ਆਈ ਹੈ। ਉਹਨਾਂ ਘਰਾਂ 'ਚ ਅਸੀਂ ਤਰਪਾਲਾਂ ਔਰ ਰਾਸ਼ਨ ਦੀ ਪਹੁੰਚਾ ਰਹੇ ਜੀ। ਹੁਣੇ ਸਾਡੇ ਤੋਂ ਪਹਿਲਾਂ ਮੈਡਮ ਐਸ ਡੀ ਐਮ ਸਾਹਿਬ ਆਏ ਸੀ, ਤਹਿਸੀਲਦਾਰ ਸਾਹਿਬ ਆਏ ਸੀ, ਮੌਕਾ ਵੇਖ ਕੇ ਗਏ ਜੀ। ਉਹਨਾਂ ਦੀ ਹਾਜ਼ਰੀ ਵਿੱਚ ਅਸੀਂ ਤਰਪਾਲਾਂ ਔਰ ਰਾਸ਼ਨ ਵੰਡਿਆ ਜੀ।
ਇਹ ਜਿਹੜਾ ਰਾਸ਼ਨ ਵੰਡਿਆ ਗਿਆ, ਤਰਪਾਲਾਂ ਵੰਡੀਆਂ ਗਈਆਂ, ਉਹ ਪੰਚਾਇਤ ਦਾ ਉਪਰਾਲਾ ਕਿ ਜਾਂ ਸਰਕਾਰ ਦਾ ਜੀ?
ਨਹੀਂ ਨਹੀਂ, ਇਹ ਫੰਡ ਕੋਈ ਨਹੀਂ ਜੀ, ਅਸੀਂ ਪੂਰੀ ਪੰਚਾਇਤ ਨੇ ਆਪਣੀ ਜੇਬ 'ਚ ਵੰਡਿਆ ਜੀ। ਪੂਰੀ ਪੰਚਾਇਤ ਨੇ ਪੈਸੇ ਇਕੱਠੇ ਕੀਤੇ ਜੀ ਪਰਸਨਲੀ ਕਾਊਂਟੇ ਕੋਟੇ ਦੇ ਵਿੱਚੋਂ। ਪੰਚਾਇਤ ਔਰ ਸਾਡੇ ਨਾਲ ਜਥੇਬੰਦੀਆਂ ਨਾਲ ਖੜ੍ਹੇ ਆ ਜੀ, ਔਰ ਜਥੇਬੰਦੀਆਂ ਦੇ ਥਰੂ ਔਰ ਪੰਚਾਇਤ ਦੇ ਸਹਿਯੋਗ ਦੇ ਨਾਲ ਜਿੰਨੇ ਸਾਡੇ ਮੈਂਬਰ ਪੰਚਾਇਤ ਨੇ ਜੀ, ਸਰਪੰਚ ਹੈ ਮੈਂ ਜੀ, ਆਪਾਂ ਸਾਰਿਆਂ ਨੇ ਆਪਣੀ ਜੇਬ ਦੇ ਵਿੱਚੋਂ ਪੈਸੇ ਇਕੱਠੇ ਕਰਕੇ ਤਕਰੀਬਨ ਕੋਈ ਸੱਤਰ ਅੱਸੀ ਹਜ਼ਾਰ ਰੁਪਏ ਦਾ ਰਾਸ਼ਨ ਔਰ ਤਰਪਾਲਾਂ ਵੰਡੀਆਂ ਜੀ।
ਹਾਂਜੀ ਸਰ, ਅੱਜ ਤਲਵੰਡੀ ਖੁਮਣ ਪਿੰਡ ਚ ਆਏ ਜੀ, ਕੀ ਕਹਿਣਾ ਚਾਹੋਗੇ?
ਹਾਂਜੀ ਹਾਂ, ਮੈਨੂੰ ਕੱਲ੍ਹ ਸਾਨੂੰ ਮਤਲਬ ਸਰਪੰਚ ਸਾਹਿਬ ਦੇ ਥਰੂ ਪਤਾ ਲੱਗਿਆ ਸੀਗਾ ਵੀ ਪਿੰਡ ਵਿੱਚ ਲੋਕਾਂ ਦੇ ਕਈ ਘਰਾਂ ਦੇ ਨੇੜੇ ਪਾਣੀ ਆ ਗਿਆ ਜਾਂ ਕਈਆਂ ਦੇ ਘਰ ਟੁੱਕਣ ਲੱਗ ਗਏ, ਅਤੇ ਮੈਂ ਜਦੋਂ ਪਤਾ ਲੱਗਿਆ ਨਾਲ ਦੀ ਨਾਲ ਪਟਵਾਰੀ ਸਾਹਿਬ ਨੂੰ ਭੇਜਿਆ ਵੀ ਸਰਪੰਚ ਸਾਹਿਬ ਨਾਲ ਤਾਲਮੇਲ ਕਰੋ ਅਤੇ ਜਾ ਕੇ ਮੌਕਾ ਦੇਖੋ, ਫਿਰ ਮੈਨੂੰ ਰਿਪੋਰਟ ਦਿਓ। ਉਹ ਆਏ ਪਟਵਾਰੀ ਸਾਹਿਬ, ਸਾਡੇ ਮੌਕਾ ਦੇਖਿਆ ਅਤੇ ਮੈਨੂੰ ਰਿਪੋਰਟ ਕੀਤੀ। ਅੱਜ ਸਾਢੇ ਅੱਠ ਵਜੇ ਤੋਂ ਲੈ ਕੇ ਨੌ ਵਜੇ ਦਾ ਅਸੀਂ ਲੱਗੇ ਹੋਏ ਹਾਂ, ਇਕੱਲੇ ਇਕੱਲੇ ਘਰ ਦਾ ਮੌਕਾ ਦੇਖਿਆ। ਉਹਨਾਂ ਨੂੰ ਮੌਕਾ ਦੇਖਣ ਤੋਂ ਬਾਅਦ ਜਿਨ੍ਹਾਂ ਕਿਸੇ ਨੂੰ ਰਾਸ਼ਨ ਦੀ ਲੋੜ ਸੀ, ਉਹ ਪੰਚਾਇਤ ਅਤੇ ਸਰਪੰਚ ਸਾਹਿਬ ਦੀ ਅਤੇ ਨੰਬਰਦਾਰ ਸਾਹਿਬ ਦੀ ਇਹ ਸਹਾਇਤਾ ਨਾਲ ਉਹਨਾਂ ਨੂੰ ਅਸੀਂ ਰਾਸ਼ਨ ਵੀ ਬਣਵਾਇਆ। ਤਰਪਾਲਾਂ ਵਾਲਿਆਂ ਨੂੰ ਪੰਚਾਇਤ ਦੀ ਹੈਲਪ ਨਾਲ ਤਰਪਾਲਾਂ ਵੀ ਦਵਾਈਆਂ ਨੇ। ਅਤੇ ਜਿਹੜੇ ਲੋਕ ਨੀਵੇਂ ਘਰਾਂ 'ਚ ਜਿੱਥੇ ਆਪਾਂ ਨੂੰ ਖਤਰਾ ਕਿ ਪਾਣੀ ਆ ਸਕਦਾ, ਉਹਨਾਂ ਵਾਸਤੇ ਸਰਪੰਚ ਸਾਹਿਬ ਨੇ ਉਰੇ ਇੰਤਜ਼ਾਮ ਕੀਤਾ। ਕੁਛ ਇਹਨਾਂ ਦੀਆਂ ਖਾਲੀ ਦੁਕਾਨਾਂ ਪਈਆਂ ਸੀ, ਕੁਛ ਮਕਾਨ ਪਏ ਸੀ, ਵੀ ਤੁਸੀਂ ਉਹਨਾਂ 'ਚ ਸ਼ਿਫਟ ਕਰ ਜਾਓ ਤਾਂ ਕਿ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ, ਹੋਰ ਨਾ ਹੋਵੇ। ਬਾਕੀ ਜਿਨ੍ਹਾਂ ਦੇ ਘਰ ਟੁੱਕਰੇ ਸੀ, ਉਹਨਾਂ ਨੂੰ ਕਹਿਤਾ ਆਪਣੀਆਂ ਛੱਤਾਂ 'ਤੇ ਤਰਪਾਲਾਂ ਪਾ ਲਓ, ਜਾਂ ਜਿਹੜੇ ਝੁੰਗੀਆਂ ਵਾਲੇ ਸੀ ਉਹਨਾਂ ਨੂੰ ਕਹਿਤਾ ਆਪਣੇ ਝੁੰਗੀ ਦੇ ਉੱਪਰ ਆਪਣੇ ਤਰਪਾਲ ਪਾ ਲਓ ਤਾਂ ਕਿ ਬਚਾਅ ਹੋ ਸਕੇ ਪਾਣੀ ਤੋਂ, ਮਤਲਬ ਉੱਪਰੋਂ ਬਰਸਾਤ ਤੋਂ ਬਚਾਅ ਹੋ ਸਕੇ।
ਬਾਕੀ ਦੇ ਪਿੰਡਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਬਾਕੀ ਵੀ ਇਹੀ ਹੈ ਲੋਕਾਂ ਨੂੰ, ਜਿਵੇਂ ਉਰੇ ਪੰਚਾਇਤ ਪੂਰੇ ਸਾਡੇ ਮੋਢੇ ਨਾਲ ਮੋਢਾ ਲਾ ਕੇ ਚੱਲ ਰਹੀ ਹੈ, ਬਾਕੀ ਪਿੰਡਾਂ ਦੀਆਂ ਵੀ ਅਸੀਂ ਪੰਚਾਇਤਾਂ ਤੋਂ ਇਹੀ ਉਮੀਦ ਕਰਦੇ ਹਾਂ ਵੀ ਲੋਕ ਗਰੀਬ ਘਰਾਂ 'ਚ ਕਈਆਂ 'ਚ ਜਾਂ ਪਾਣੀ ਆ ਜਾਂਦਾ ਜਾਂ ਹੋਰ ਆ ਜਾਂਦਾ, ਅਤੇ ਪ੍ਰਸ਼ਾਸਨ ਦੀ ਹੈਲਪ ਕਰੋ ਅਤੇ ਉਹਨਾਂ ਨੂੰ ਅਗਾਹ ਕਰੋ, ਜਾਗਰੂਕ ਕਰੋ। ਜਿੱਥੇ ਪਾਣੀ ਘਰ ਨੀਵੇਂ ਆ, ਉਹਨਾਂ ਲੋਕਾਂ ਨੂੰ ਮਤਲਬ ਉਹਨਾਂ ਘਰਾਂ 'ਚੋਂ ਕੱਢ ਕੇ ਅਤੇ ਉੱਚੀ ਥਾਂ 'ਤੇ ਕਿਤੇ ਹੋਰ ਜਗ੍ਹਾ ਪ੍ਰੋਵਾਈਡ ਕਰਵਾ ਕੇ, ਜਾਂ ਗੁਰਦੁਆਰਾ ਸਾਹਿਬ ਜਾਂ ਹੋਰ ਹੈ, ਜਿਹਨੂੰ ਰਾਸ਼ਨ ਦੀ ਲੋੜ ਹੈ ਉਹਨੂੰ ਰਾਸ਼ਨ ਪ੍ਰੋਵਾਈਡ ਕਰਵਾਓ, ਜਿਹਨੂੰ ਤਰਪਾਲ ਦੀ ਲੋੜ ਹੈ ਤਰਪਾਲ ਪ੍ਰੋ ਪ੍ਰੋਵਾਈਡ ਕਰਵਾਓ। ਬਾਕੀ ਪ੍ਰਸ਼ਾਸਨ ਵੀ ਤੁਹਾਡੇ ਮੋਢੇ ਨਾਲ ਮੋਢਾ, ਜਿੱਥੇ ਵੀ ਕੋਈ ਦਿੱਕਤ ਆਉਂਦੀ ਹੈ, ਅੱਧੀ ਰਾਤ ਵੀ ਕਹੋਗੇ ਪ੍ਰਸ਼ਾਸਨ ਤੁਹਾਡੇ ਦਰਵਾਜ਼ੇ 'ਤੇ ਅੱਧੀ ਰਾਤ ਵੀ ਹਾਜ਼ਰ ਹੋਏਗਾ ਜੀ।